ਗਿੱਲ ਸਾਹਿਬ, ਅੱਜ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਉਮੀਦਵਾਰ ਵੱਲੋਂ ਦਾਖਲ ਕੀਤੇ ਗਏ, ਕਿਸ ਤਰੀਕੇ ਦਾ ਕਾਂਗਰਸੀ ਵਰਕਰਾਂ ਜੋਸ਼ ਵੇਖਣ ਨੂੰ ਮਿਲਿਆ?
ਜਿਹੜੀ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਕਿ ਕੋਈ ਵੀ ਚੋਣ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਜੇ ਨਾਮਜ਼ਦਗੀ ਪੱਤਰ ਠੀਕ ਠਾਕ ਭਰੇ ਜਾਣ ਤੇ ਫੇਰ ਗੱਲ ਬਣਦੀ ਹੈ।
ਜੀ ਜੀ ਜੀ
ਅੱਜ ਸ਼ੁਭ ਸ਼ਗਨ ਹੈ ਕਿ ਉਹਨਾਂ ਦਾ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਹੋ ਗਏ ਨੇ। ਕਾਂਗਰਸੀ ਵਰਕਰ ਉਹ ਦੋਵਾਂ ਹਲਕਿਆਂ ਦੇ ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ ਉਹਨਾਂ ਦੀ ਸਪੋਰਟ ਵਿੱਚ ਆਏ ਨੇ ਔਰ ਕੋਈ ਐਸਾ ਕਾਂਗਰਸੀ ਲੀਡਰ ਨਹੀਂ ਜਿਹੜਾ ਉਹਨਾਂ ਤੇ ਨਾਰਾਜ਼ ਹੋਵੇ, ਉਹਨਾਂ ਦੀ ਨਾਮਜ਼ਦਗੀ ਤੋਂ ਨਾਰਾਜ਼ ਹੋਵੇ। ਇਸ ਕਰਕੇ ਬੜੀ ਵਧੀਆ ਮੁਹਿੰਮ ਚੱਲ ਰਹੀ ਹੈ, ਪ੍ਰਮਾਤਮਾ ਕਿਰਪਾ ਕਰੇਗਾ।
ਆਪੋਜੀਸ਼ਨ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਪਝੱਤਰ ਸਾਲਾਂ 'ਚ ਹੋਇਆ ਹੀ ਕੁਝ ਨਹੀਂ?
ਉਹਨਾਂ ਨੇ ਦੋ ਸਾਲਾਂ 'ਚ ਕੀ ਕੀਤਾ?
ਜੀ।
ਆਪੋਜੀਸ਼ਨ ਕਿਹੜੀ ਨੂੰ? ਮੈਂ ਕਹਿੰਦਾ ਵਾਂ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਪਝੱਤਰ ਸਾਲ 'ਚ ਕੁਝ ਨਹੀਂ ਕੀਤਾ, ਮੈਂ ਤੇ ਇਹ ਕਹਿੰਦਾ ਦੋ ਸਾਲ 'ਚ ਕੀ ਕੀਤਾ?
ਜੀ।
ਮੁੱਖ ਮੰਤਰੀ ਗਰਮੀ 'ਚ ਸਿਰ 'ਚ ਪਾਣੀ ਪਾਵੇ ਤੇ ਮੁੱਖ ਮੰਤਰੀ ਉਦੋਂ ਹੋਰ ਤਰ੍ਹਾਂ ਗੱਲਾਂ ਕਰੇ, ਗੱਲ ਤੇ ਆਹੀ ਕੁਝ ਕੀਤਾ ਨਾ।
ਜੀ।
ਮੁੱਖ ਮੰਤਰੀ ਤੇ ਬੜਾ ਸੰਜੀਦਾ ਬੰਦਾ ਹੋਣਾ ਚਾਹੀਦਾ ਤੇ ਇੱਥੇ ਕੋਈ ਕਿਸੇ ਬਰਾਦਰੀ ਦੇ ਖਿਲਾਫ ਬੋਲਦਾ, ਕੋਈ ਕਿਸੇ ਦੇ ਖਿਲਾਫ ਬੋਲਦਾ।
ਜੀ।
ਇਹ ਇਲੈਕਸ਼ਨ ਨਹੀਂ ਲੜ ਰਹੇ, ਇਹ ਅਸਲ 'ਚ ਇਲੈਕਸ਼ਨ ਹਾਰ ਚੁੱਕੇ ਨੇ, ਇਹ ਬਖਲਾਏ ਹੋਏ ਕਰਦੇ।
ਵੱਡੀ ਗਿਣਤੀ 'ਚ ਲੋਕ ਪਹੁੰਚੇ, ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੋਗੇ? ਗਰਮੀ ਬਹੁਤ ਸੀ ਅੱਜ,
ਅਸੀਂ ਤੇ ਵੇਖੋ ਇਸ ਗਰਮੀ ਦੇ ਬਾਵਜੂਦ ਲੋਕ ਇੱਥੇ ਸੰਗਤਾਂ ਵੱਡੀ ਗਿਣਤੀ ਵਿੱਚ ਆਈਆਂ ਔਰ ਮੈਂ ਤਾਂ ਬੇਨਤੀ ਕਰਾਂਗਾ ਕਿ ਹੁਣ ਆਪੋ ਆਪਣੇ ਇਲਾਕੇ ਵਿੱਚ ਡਟ ਜਾਓ, ਡਟ ਕੇ ਮਦਦ ਕਰੋ ਔਰ ਕੁਲਬੀਰ ਸਿੰਘ ਜੀਰਾ ਨੂੰ ਜਿਤਾਓ।
ਕਿੰਨੀ ਲੀਡ ਜਿਹੜੀ ਹੈ ਉਹ ਵੇਖਦੇ ਜੀ?
ਇਹ ਤੇ ਹੁਣ ਚਾਰ ਤਰੀਕ ਨੂੰ ਪਤਾ ਲੱਗੂਗਾ।
ਸਰ, ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀ ਦੇ ਨਾਮਜ਼ਦ ਦਾਖਲ ਕੀਤੀ ਅੱਜ ਤੇ ਬੜੀ ਵੱਡੀ ਵੇਖਿਆ ਜਾਏ, ਬਹੁਤ ਜ਼ਿਆਦਾ ਇਕੱਠ ਮਿਲਿਆ ਵੇਖਿਆ ਅੱਜ, ਰੈਲੀ ਬਣ ਗਈ ਅੱਜ। ਕੀ ਕਹਿਣਾ ਚਾਹੋਗੇ ਲੋਕ ਸਭਾ ਤੇ ਕਿਵੇਂ ਹੁੰਗਾਰਾ ਮਿਲਿਆ ਅੱਜ?
ਵੇਖੋ ਜੀ, ਜੀਰਾ ਪਰਿਵਾਰ ਦੀਆਂ ਲੋਕਾਂ ਪ੍ਰਤੀ ਜਿਹੜੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ, ਜਾਂ ਉਹ ਭਾਵੇਂ ਜਿਹੜੇ ਸਾਡੇ ਉਮੀਦਵਾਰ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਰਦਾਰ ਕੁਲਬੀਰ ਸਿੰਘ ਜੀਰਾ, ਉਹਨਾਂ ਦੇ ਦਾਦਾ ਜੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀਰਾ, ਸਤਾਈ ਸਾਲ ਉਹਨਾਂ ਨੇ ਪੰਥ ਨੂੰ ਸੇਵਾਵਾਂ ਦਿੱਤੀਆਂ। ਹਰੇਕ ਚੰਗੇ ਮਾੜੇ ਸਮੇਂ ਦੇ ਵਿੱਚ ਜਥੇਦਾਰ ਇੰਦਰਜੀਤ ਸਿੰਘ ਜੀਰਾ ਉਹ ਲੋਕਾਂ ਨਾਲ ਖੜਦੇ ਰਹੇ ਚਟਾਨ ਵਾਂਗ। ਕੁਲਬੀਰ ਸਿੰਘ ਜੀਰਾ ਦੇ ਕੀਤੇ ਹੋਏ ਕੰਮ ਔਰ ਸਮੁੱਚੀ ਨੌ ਹਲਕਿਆਂ ਦੀ ਲੀਡਰਸ਼ਿਪ, ਜਿੰਨੇ ਵੀ ਨੌ ਹਲਕਿਆਂ ਦੇ ਕਾਂਗਰਸੀ ਲੀਡਰ ਸਾਹਿਬਾਨ ਨੇ, ਉਹਨਾਂ ਦੇ ਪਿਆਰ ਦੇ ਸਦਕਾ ਅੱਜ ਬਹੁਤ ਵੱਡਾ ਇਕੱਠ ਹੋਇਆ, ਬਹੁਤ ਵੱਡਾ ਹੰਗਾਰਾ ਮਿਲਿਆ ਔਰ ਬਹੁਤ ਵੱਡੇ ਮਾਰਜਨ ਨਾਲ ਕੁਲਬੀਰ ਸਿੰਘ ਜੀ।
ਤੇ ਜੇ ਗੱਲ ਕਰੀਏ ਆਪਾਂ ਕਈ ਵੇਖਿਆ ਪਾਰਟੀਆਂ ਵਿੱਚ ਉਮੀਦਵਾਰ ਟਿਕਟ ਮਿਲਦੀ, ਕਿਤੇ ਕਿਤੇ ਵਿਰੋਧਤਾ ਹੁੰਦੀ ਉਮੀਦਵਾਰ ਦੀ, ਤੇ ਵੇਖਿਆ ਜਾਵੇ ਅੱਜ ਹ- ਸਮੁੱਚੀ ਕਾਂਗਰਸ ਲੀਡਰਸ਼ਿਪ ਸਟੇਜ ਤੇ ਵੇਖਣ ਨੂੰ ਮਿਲੀ ਹੈ, ਕਿੱਦਾਂ ਲੋਕ ਮੁਹਾਰੇ ਆਪ ਹੋਏ ਲੀਡਰ ਤੇ ਲੋਕਾਂ ਕਿੰਨਾ ਸਹਿਯੋਗ ਮਿਲਿਆ?
ਵੇਖੋ ਜੀ, ਲੋਕਾਂ ਦਾ ਸਹਿਯੋਗ ਤਾਂ ਹੀ ਮਿਲਦਾ ਜਦੋਂ ਲੀਡਰ ਇਕਜੁੱਟ ਹੋਵੇ। ਅੱਜ ਇਕਜੁੱਟ, ਅੱਜ ਨਹੀਂ, ਜਿਸ ਦਿਨ ਤੋਂ ਕੁਲਬੀਰ ਸਿੰਘ ਜੀਰਾ ਦਾ ਨਾਂ ਅਨਾਉਂਸ ਹੋਇਆ, ਸਾਰੀ ਲੀਡਰਸ਼ਿਪ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਨਤਮਸਤਕ ਹੋਏ, ਉੱਤੇ ਉਹਨਾਂ ਨੇ ਜਾ ਕੇ ਅਰਦਾਸ ਕੀਤੀ ਆ। ਔਰ ਉਸ ਦਿਨ ਤੋਂ ਭਾਵੇਂ ਉਹ ਸਰਦਾਰ ਹਰਮੰਦਰ ਸਿੰਘ ਗਿੱਲ ਨੇ, ਰਾਣਾ ਗੁਰਜੀਤ ਜੀ ਆ, ਚਾਹੇ ਸਿੱਕੀ ਸਾਹਿਬ ਨੇ, ਭਲਾਈਪੁਰ ਸਾਹਿਬ ਨੇ, ਡਿੰਪਾ ਜੀ ਨੇ, ਸੁਖਪਾਲ ਭੁੱਲਰ ਜੀ ਨੇ, ਔਰ ਹੋਰ ਖੁਸ਼ੀ ਦੀ ਗੱਲ ਸਾਡੇ ਆਜ਼ਾਦ ਐਮਐਲਏ ਸੁਲਤਾਨਪੁਰ ਤੋਂ ਜਿੱਤੇ ਸੀ ਰਾਣਾ ਇੰਦਰ ਪ੍ਰਤਾਪ, ਉਹਨਾਂ ਨੇ ਕਿੱਡਾ ਵੱਡਾ ਇਕੱਠ ਕਰਕੇ ਤੇ ਉਹਨਾਂ ਨੇ ਆਪਣਾ ਜਿਹੜਾ ਸਮਰਥਨ ਉਹ ਜੀਰਾ ਸਾਹਿਬ ਨੂੰ।
ਇਸ ਵਕਤ ਕਿਹੜੀ ਪਾਰਟੀ ਨਾਲ ਆਪਣਾ ਮੁਕਾਬਲਾ ਦੇਖ ਰਹੇ ਜੀ?
ਦੇਖੋ ਜੀ, ਜੇ ਤੇ ਜੀਰਾ ਪਰਿਵਾਰ ਤੇ ਸਾਰੀ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਮਿਹਨਤ ਤੇ ਉਹਨਾਂ ਦਾ ਪਿਆਰ ਦੇਖੀਏ, ਫਿਰ ਤੇ ਕੋਈ ਮੁਕਾਬਲਾ ਨਹੀਂ।
ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਹੈ ਦੋ ਸਾਲ ਦੇ ਕਾਰਜਕਾਲ ਕਹਿੰਦੇ ਆ ਤੇ ਲੋਕ ਸਾਨੂੰ ਵੋਟਾਂ ਪਾਉਣਗੇ, ਲੱਗਦਾ ਤੁਹਾਨੂੰ ਉਹੋ ਜਿਹੇ ਕੰਮ ਹੋਏ ਕਿ ਲੋਕ ਚਾਹੁੰਦੇ ਇਹਨਾਂ ਨੂੰ?
ਮੈਂ ਕਹਿੰਦਾ ਵੀ ਦੱਸਣ ਵੀ ਕੀਤਾ ਕੀ ਹੈ, ਇੱਕ ਵਿਆਹ ਕਰਾ ਲਿਆ ਜਾਂ ਬੋਰਡ ਵੱਡੇ ਵੱਡੇ ਲਾਤੇ ਆ, ਇਹ ਕੰਮ ਜ਼ਰੂਰ ਹੋ ਗਏ, ਹੋਰ ਕੰਮ ਤੇ ਕੋਈ ਦਿਸਿਆ ਨਹੀਂ। ਕੰਮ ਤੇ ਹੋਏ ਸੀ ਪਿਛਲੇ ਪੰਜ ਸਾਲ ਕਾਂਗਰਸ ਦੇ ਵਿੱਚ, ਲੋਕਾਂ ਨੂੰ ਦਿਸਦੇ ਆ ਉਹ। ਜੇ ਆਮ ਆਦਮੀ ਪਾਰਟੀ ਨੇ ਕੀਤੇ ਆ ਤੇ ਦੱਸੋ ਕਿਹੜੇ ਕੀਤੇ।
ਕੀ ਮੈਸੇਜ ਕਰਨਾ ਚਾਹੁੰਦੇ ਜੀ ਪਬਲਿਕ ਨੂੰ ਇਸ ਦੁਨੀਆ ਨੂੰ?
ਦੇਖੋ ਜੀ, ਚੰਗੇ ਪਰਿਵਾਰ ਵਿੱਚੋਂ ਨੇ ਕੁਲਬੀਰ ਸਿੰਘ ਜੀਰਾ, ਪੰਥਕ ਪਰਿਵਾਰ ਵਿੱਚੋਂ, ਪੰਥ ਨੂੰ ਬੜੀਆਂ ਲੰਮੀਆਂ ਸੇਵਾਵਾਂ ਲਗਭਗ ਪੰਜਾਹ ਸਾਲ ਤੋਂ ਪਰਿਵਾਰ ਦੇ ਰਿਹਾ। ਸੋ ਉਹਨਾਂ ਦੀਆਂ ਸੇਵਾਵਾਂ ਵੱਲੇ ਵੇਖਦੇ ਹੋਏ ਇੱਕ ਨੌਜਵਾਨ ਚੰਗਾ ਬੁਲਾਰਾ ਜਿਨੇ ਸਮੇਂ-ਸਮੇਂ ਤੇ ਮੁੱਦੇ ਚੁੱਕੇ ਔਰ ਹੱਲ ਕਰਾਏ, ਜੇ ਆਪਾਂ ਉਹਨੂੰ ਪਾਰਲੀਮੈਂਟ ਦੇ ਵਿੱਚ ਭੇਜਾਂਗੇ, ਲੋਕ ਸਭਾ ਦੇ ਵਿੱਚ ਭੇਜਾਂਗੇ ਤੇ ਸਾਡੇ ਖਡੂਰ ਸਾਹਿਬ ਹਲਕੇ ਦੀ ਜਿਹੜੀ ਕਾਇਆ ਕਲਪ ਹੋਊਗੀ, ਚਾਹੇ ਉਹ ਕਿਸੇ ਵੀ ਬਰਾਦਰੀ ਦੇ ਮਸਲੇ ਆ, ਉਹ ਸਾਰੇ ਹੱਲ ਹੋਣਗੇ। ਸੋ ਬੇਨਤੀ।